ਸੰਤ ਨਹਿੰਡੋ ਹੋਲੇ ਕਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਮਾਤਾ ਝੂਠੇ ਪਿਤਾ ਵੀ ਝੂਠਾ ਝੂਠੇ ਹੀ ਫਲ ਲਾਗੇ ਆਵਹਿ ਝੂਠੇ ਜਾਹਿ ਭੀ ਝੂਠੇ ਝੂਠੇ ਮਰਹਿ ਅਭਾਗੀ ਕਹੋ ਪੰਡਤ ਸੂਚਾ ਕਮਨ ਠਾਉ ਜਹਾਂ ਬੈਸ ਹਉ ਪੋਜਨ ਖਾਉ ਰਹਾਉ 제바 ਝੂਠੇ ਬੋਲਤ ਝੂਠਾ ਕਰਨ ਨੇਤਰ ਸਭ ਝੂਠੇ ਇੰਦਰੀ ਕੀ ਝੂਠ ਉਤਰਸ ਨਾਹੀ ਬ੍ਰਹਮ ਅਗਨ ਕੇ ਝੂਠੇ ਅਗਨ ਪੀ ਝੂਠੀ ਪਾਣੀ ਝੂਠਾ ਝੂਠੀ ਬੈਸ ਪਕਾਇਆ ਝੂਠੀ ਕਰਸੀ ਪੁਰੋਸਨ ਲਾਗਾ ਝੂਠੇ ਹੀ ਬੈਠ ਖਾਇਆ ਗੋਬਰ ਝੂਠਾ ਚੌਕਾ ਝੂਠਾ ਝੂਠੀ ਦੀਨੀ ਕਾਰਾ ਕਹੇ ਕਬੀਰ ਤੇਈ ਨਰ ਸੂਚੇ ਸਾਚੀ ਪਰੇ ਵਿਚਾਰਾ ਰਾਮਾਨੰਦ ਜੀ ਘਰ ਪਹਿਲਾ ਇੱਕ ਓਅੰਕਾਰ ਸਤਗੁਰ ਪ੍ਰਸਾਦ ਕਤ ਜਾਈਐ ਰੇ ਘਰ ਲਾਗੋ ਰੰਗ ਮੇਰਾ ਚੇਤਨਾ ਚੱਲੈ ਮਨ ਭਇਓ ਪੰਗ ਰਹਾਉ ਏਕ ਦਿਵਸ ਮਨ ਭਈ ਓ ਮੰਗ ਕਸ ਚੰਦਨ ਚੂਆ ਬਹੁ ਸੁਗੰਧ ਉਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੀ ਜਹਾਂ ਜਾਈਐ ਤਹ ਜਲ ਪਖਾਨ ਤੂੰ ਪੂਰ ਰਹਿਓ ਹੈ ਸਭ ਸਮਾਨ ਬੇਦ ਪ੍ਰਾਨ ਸਭ ਦੇਖੇ ਜੋਇ ਉਹਾਂ ਤਉ ਜਾਈਐ ਜੋ ਇਹਾਂ ਨਾ ਹੋਇ ਸਤਗੁਰ ਮੈਂ ਬਲਿਹਾਰੀ ਤੋਰਾ ਜਿਨ ਸਕਲ ਵਿਕਲ ਭ੍ਰਮ ਕਾਟੇ ਮੋਰ रामानंद स्वामी रमत ब्रह्म गुरु का शब्द काटै कोट कर्म बसंत वाणी नाम देओ जी की एक ओंकार सतगुरु प्रसाद साहिब संकट वै सेवक भजै चिरं काल ना जीवै दो कुल लज्जै तेरी भगत ना छोडों पावै लोग हसै ਚਰਨ ਕਮਲ ਮੇਰੇ ਹੀਰੇ ਬਸੈ ਰਹਾਉ ਜੈਸੇ ਆਪਣੇ ਧਨ ਹੈ ਪ੍ਰਾਣੀ ਮਰਨ ਮੰਡੈ ਤੈਸੇ ਸੰਤ ਜਨਾ ਰਾਮ ਨਾਮ ਨਾ ਛਾਡੈ ਗੰਗਾ ਗਿਆ ਗੁਦਾਵਰੀ ਸੰਸਾਰ ਕੇ ਕੰਮ ਨਾਰਾਇਣ ਸੋ ਪਰਸੰਨ ਹੋਏ ਤਾਂ ਸੇਵਕ ਨਾਮ ਲੋਭ ਲਹਿਰ ਆਤਨੀ ਝਰ ਬਾਜੈ ਕਾਇਆ ਡੂਬੈ ਕੇ ਸਵਾ ਸੰਸਾਰ ਸੁਮੁੰਦੇ ਤਾਰ ਗੁਬਿੰਦੇ ਤਾਰ ਲੈ ਬਾਪ ਬੀਠਲਾ ਰਹਾਉ ਅਨਲ ਬੀੜਾ ਹੋ ਖੇਵ ਨਾ ਸਾਕੋਂ ਤੇਰਾ ਪਾਰ ਨਾ ਪਾਇਆ ਬੀਠਲਾ ਹੋ ਹੋ ਦਿਆਲ ਸਤਗੁਰ ਮੇਲ ਤੂੰ ਮੋ ਕਹੋ ਪਾਰ ਉਤਾਰੇ ਕੇਸਵਾ ਨਾਮਾ ਕਹ ਹਉ ਤਰ ਭੀ ਨਾ ਜਾਣੋ ਮੋ ਕੋ ਬਾਹਾਂ ਦੇ ਬਾਹਾਂ ਦੇ ਬੀਠਲਾ ਸਹਿਜ ਅਵਲ ਧੂੜ ਮਣੀ ਗਾਢੀ ਚਾਲਤੀ ਪੀਛੇ ਤਿੰਕਾ ਲੈ ਕਰਾਂ ਹਾਂਕਤੀ ਜੈਸੇ ਪਨਕਤ ਤਰੂ ਟਟਾਂ ਹਾਂਕਤੀ ਸਰ ਤੋਂਨ ਚਾਲੀ ਲਾਡੁਲੀ ਰਹਾ ਧੋਬੀ ਤੋਐ ਬਿਰਹਿ ਬਰਾਤਾ ਹਰ ਚਰਨ ਮੇਰਾ ਮਨ ਰਾਤਾ ਪੰਤ ਨਾਮ ਦਿਓ ਰਾਮ ਰਹਿਆ ਆਪਣੇ ਭਗਤ ਪਰ ਕਰ ਦਇਆ ਬਸੰਤ ਬਾਣੀ ਰਵਦਾਸ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਤੁਝ ਹੈ ਸੁਜੰਤਾ ਕਛੂ ਨਾਹੀ ਪਹਿਰਾਵਾ ਦੇਖੇ ਊ ਬਜਾਏ ਗਰਭਵਤੀ ਕਾ ਨਾਹੀ ਠਾਂ ਤੇਰੀ ਗਰਦਨ ਊਪਰ ਲਵੈ ਕਾਉ ਤੂੰ ਕਾਏ ਗਰਭ ਹੈ बावਲੀ ਜੈਸੇ ਭਾਦੋਂ ਖੂਬ ਰਾਜ ਤੂੰ ਤਿਸ ਤੇ ਖਰੀ ਉਤਾਵਲੀ ਰਹਾਉ ਜੈਸੇ ਕੁਰੰਕ ਨਹੀਂ ਪਾਇਉ ਭੇਦ ਤਾਨ ਸੁਗੰਧ ਟੁੰਡੈ ਪਰਦੇਸ ਆਪ ਤਨ ਕਾਜੋ ਕਰੇ ਵਿਚਾਰ ਤਿਸ ਨਹੀਂ ਜਮਕੰਕਰ ਕਰੇ ਖੁਆਰ ਪੁੱਤਰ ਕਲਤਰ ਕਾ ਕਰਹਿ ਅਹੰਕਾਰ ਠਾਕੁਰ ਲੇਖਾ ਮੰਗਨ ਹਾਰ ਫੇੜੇ ਕਾ ਦੁਖ ਸਹਿ ਜਿਓ ਪਾਛੇ ਕਿਸਹਿ ਪਕਾਰਹਿ ਪੀਓ ਪੀਓ ਸਾਧੂ ਕੀ ਜੋ ਲੇਹੇ ਓਟ ਤੇਰੇ ਮਿਟਹਿ ਪਾਪ ਸਭ ਕੋਟ ਕੋਟ ਕਹਿਰ ਵਿਦਾਸ ਜੋ ਜਪੈ ਨਾਮ ਤਿਸ ਜਾਤ ਨਾ ਜਨਮ ਨਾ ਜੋਨ ਕਾਮ ਬਸੰਤ ਕਬੀਰ ਜੀਓ ਏਕ ਓੰਕਾਰ ਸਤਗੁਰ ਪ੍ਰਸਾਦ ਸਰਹਾ ਕੀ ਜੈਸੀ ਤੇਰੀ ਚਾਲ ਤੇਰੀ ਪੂਛਟ ਉਪਰ ਝਮਕ ਬਾਲ ਇਸ ਕਰਮਹਿ ਹੈ ਸੋ ਤੂੰ ਟੂਡ ਖਾਹੇ ਔਰ ਕਿਸੇ ਹੀ ਕੇਤੂ ਮਤ ਹੀ ਜਾਹੇ ਰਹਾਉ ਚਾਕੀ ਚਾਟ ਹੈ ਚੂਨ ਖਾਹੇ ਚਾਕੀ ਕਾ ਚੀਤਰਾ ਕਹਾਂ ਲੈ ਜਾਹੇ ਛੀਕੇ ਪਰ ਤੇਰੀ ਬਹੁਤ ਢੀਠ ਮਤ ਲੱਕਰੀ ਸੋਟਾ ਤੇਰੀ ਪਰੇ ਪੀਠ ਕਹ ਕਬੀਰ ਭੋਗ ਭਲੇ ਕੀਨ ਮਤ ਕੋ ਮਾਰੇ ਈਂਟ ਢੇਮਾ ਰਾਗ ਸਾਰੰ ਚੌਪ ਦੇ ਮਹੱਲਾ ਪਹਿਲਾ ਘਰ ਪਹਿਲਾ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਆਪਣੇ ਠਾਕੁਰ ਕੀ ਹौं ਚੇਰੀ ਚਰਨ ਗਹਿ ਜਗਜੀਵਨ ਪ੍ਰਭ ਕੀ ਹਉਮੈ ਮਾਰ ਨਬੇਰੀ ਰਹਾਉ ਪੂਰਨ ਪਰਮ ਜੋਤ ਪਰਮੇਸ਼ਰ ਪ੍ਰੀਤਮ ਪ੍ਰਾਨ ਹਮਾਰੀ ਮੋਹਨ ਮੋਹਿ ਲੀਆ ਮਨ ਮੇਰਾ ਸਮ ਜਸ ਸ਼ਬਦ ਵਿਚਾਰੇ ਮਨ ਮੁਖ ਹੀਨ ਹੋਛੀ ਮਤ ਝੂਠੀ ਮਨ ਤਨ ਪੀਰ શરીਰੇ ਜਬ ਕੀ ਰਾਮ ਰੰਗੀ ਲੈ ਰਾਤੀ ਰਾਮ ਜਪਤ ਮਨ ਧੀਰੇ ਹਉ ਮੈਂ ਛੋੜ ਭਈ ਬੈਰਾਗਨ ਤਬ ਸਾਚੀ ਸੁਰਤ ਸਮਾਨੀ ਅਕਲ ਨਰਨਨ ਸਿਉ ਮਨ ਮਾਨਿਆ ਬਿਸਰੀ ਲਾਜ ਲੁਕਾਨੀ ਪੂਰ ਭੇਖ ਨਾਹੀ ਤੁਮ ਜੈਸੀ ਮੇਰੇ ਪ੍ਰੀਤਮ ਪ੍ਰਾਨੇ ਆਧਾਰਾ ਹਰ ਕਹਿ ਨਾਮ ਰਤੀ ਸੁਹਾਗਨ ਨਾਨਕ RAM ਪਧਾਰਾ ਸਾਰੰਗ ਮਹੱਲਾ ਪਹਿਲਾ ਹਰ ਬਿਨ ਕਿਉ ਰਹੀਐ ਦੁਖ ਬਿਆਪੈ ਜਿਹਵਾ ਸਾਧਨਾ ਫੀਕੀ ਰਸ ਬਿਨ ਬਿਨ ਪ੍ਰਭ ਕਾਲ ਸੰਤਾ ਪੈ ਰਹਾਉ ਜਬ ਲਗ ਦਰਸ ਨਾ ਪਰਸੈ ਪ੍ਰੀਤਮ ਤਬ ਲਗ ਭੂਖ ਪਿਆਸੀ ਦਰਸ਼ਨ ਦੇਖਤ ਹੀ ਮਨ ਮਾਨਿਆ ਜਲ ਰਸ ਕਮਲ ਬਿਗਾਸੀ ਊਨਮ ਕਨਹਰ ਗਰਜੈ ਬਰਸੈ ਕੋਕਿਲ ਮੋਰ ਬੈਰਾਗੇ ਤਰਵਰ ਬਿਰਖ ਬਿਹੰਗ ਪੋਇੰਗਮ ਘਰ ਪੇਰ ਧਨ ਸੋਹਾਗੇ ਕੁਚਲ ਕੂਪ ਕੁਨਾਰ ਕੁਲਖਣੀ ਫਿਰ ਕਾ ਸਹਿਜ ਨਾ ਜਾਣਿਆ ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ ਦੁਰਮਤ ਦੂਖ ਸਮਾਨਿਆ ਆਏ ਨਾ ਜਾਵੇ ਨਾ ਦੁੱਖ ਪਾਵੇ ਨਾ ਦੁੱਖ ਦਰਦ ਸਰੀਰੇ ਨਾਨਕ ਪ੍ਰਭ ਤੇ ਸਹਜ ਸੁਹੇਲੀ ਪ੍ਰਭ ਦੇਖਤ ਹੀ ਮਨ ਧੀਰੇ ਸਾਰੰਗ ਮਹੱਲਾ ਪਹਿਲਾ ਦੂਰ ਨਾਹੀ ਮੇਰੋ ਪ੍ਰਭ ਪਿਆਰਾ ਸਤਗੁਰ ਬਚਨ ਮੇਰੋ ਮਨ ਮਾਨਿਆ ਹਰ ਪਾਏ ਪ੍ਰਾਨ ਆਧਾਰਾ ਰਹਾਉ ਇਨ ਬਿਦ ਹਰ ਮਿਲਿਆ ਵਰ ਕਮਨ ਤਨ ਸੁਹਾਗ ਪਿਆਰੀ ਜਾਤ ਬਰਨ ਕੁਲ ਸਹਿ ਸਾ ਚੂਕਾ ਗੁਰਮਤ ਸ਼ਬਦ ਵਿਚਾਰੀ ਜਿਸ ਮਨ ਮਾਨੈ ਅਬਮਾਨ ਨਾ ਤਾਂ ਕੋ ਹਿੰਸਾ ਲੋਭ ਵਸਾਰੇ ਸਹਿਜ ਰਵੈ ਵਰ ਕਾਮਣ ਫਿਰ ਕੀ ਗੁਰਮੁਖ ਰੰਗ ਸਵਾਰੇ ਜਾਰੋ ਐਸੀ ਪ੍ਰੀਤ ਕਟੰਬ ਸੰਬੰਧੀ ਮਾਇਆ ਮੂਪ ਸਾਰੀ ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ ਦੁਬਦਾ ਕਰਮ ਬੇਕਾਰੀ ਅੰਤਰ ਰਤਨ ਪਦਾਰਥ ਹਿਤ ਕੋ ਦੁਰੈ ਨ ਲਾਲ ਪਿਆਰੀ ਨਾਨਕ ਗੁਰਮੁਖ ਨਾਮ ਅਮੋਲਕ ਜੁਗ ਜੁਗ ਅੰਤਰ ਧਾਰੀ ਸਾਰੰਗ ਮਹੱਲਾ ਚੌਥਾ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਹਰਿ ਕੇ ਸੰਤ ਜਨਾ ਕੀ ਹਮ ਧੂਰ ਮਿਲ ਸਤ ਸੰਗਤ ਪਰਮ ਪਦ ਪਾਇਆ ਆਤਮ ਰਾਮ ਰਹਿਆ ਭਰਪੂਰ ਰਹਾਉ ਸਤ ਗੁਰ ਸੰਤ ਮਿਲੈ ਸ਼ਾਂਤ ਪਾਈਐ ਕਿਨ ਵਿਖ ਦੁੱਖ ਕਾਟੇ ਸਭ ਦੂਰ ਆਤਮ ਜੋਤ ਭਈ ਪਰਖੂਲਤ ਫੁਰਖ ਨਿਰੰਜਨ ਦੇਖਿਆ ਹਜੂਰ ਵੱਡਾ ਭਾਗ ਸਤ ਸੰਗਤ ਪਾਈ ਹਰ ਹਰ ਨਾਮ ਰਹਿਆ ਪ੍ਰਭੂਰ ਅਠ ਸੱਠ ਤੀਰਥ ਮੱਜਨ ਕੀਆ ਸਤ ਸੰਗਤ ਪਗ ਨਾਏ ਧੂਰ ਦਰੁ ਮਤ ਬੇਕਾਰ ਮਲੀਨ ਮਤ ਹੋਛੀ ਹਿਰਦਾ ਕਸੁੱਧ ਲਾਗਾ ਮੋਹ ਕੂਰ ਬਿਨ ਕਰਮਾਂ ਕਿਉ ਸੰਗਤ ਪਾਈਐ ਹਉ ਮੈਂ ਵਿਆਪ ਰਹਿਆ ਮਨ ਝੂਰ ਹੋ ਹੋ ਦਇਆਲ ਕਿਰਪਾ ਕਰ ਹਰ ਜੀ ਮੰਗੋ ਸਤ ਸੰਗਤ ਪਗ ਧੂਰ ਨਾਨਕ ਸੰਤ ਮਿਲੈ ਹਰ ਪਾਈਐ ਜਨ ਹਰ ਪੇਟਿਆ ਆਰਾਮ ਹਜੂਰ ਸਾਰੰਗ ਮਹੱਲਾ ਚੌਥਾ ਗੋਬਿੰਦ ਚਰਨਨ ਕੋ ਬਲਿਹਾਰੀ ਭਵਜਲ ਜਗਤ ਨਾ ਜਾਈ ਤਰਨਾ ਜਪ ਹਰ ਹਰ ਪਾਰਿ ਉਤਾਰੀ ਰਹਾਉ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਸੇਵਾ ਸੁਰਤ ਵਿਚਾਰੀ ਅਣ ਦਿਨ RAM ਨਾਮ ਜਪੇ ਹਿਰਦੈ ਸਰਬ ਕਲਾ ਗੁਣਕਾਰੀ ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ ਮਨ ਤਨ ਅਲਖਿਆ ਪਾਰੀ ਗੁਰ ਕਿਰਪਾਲ ਭਈ ਤਬ ਪਾਇਆ ਹਿਰਦੈ ਅਲਖ ਲਖਾਰੀ ਅੰਤਰ ਹਰ ਨਾਮ ਸਰਬ ਧਰਨੀ ਤਰ ਸਾਖਤ ਕੋ ਦੂਰ ਭਇਆ ਅਹੰਕਾਰੀ ਤ੍ਰਿਸ਼ਨਾ ਜਲਤਨਾ ਕਬਹੁ ਬੂਝਹਿ ਜੂਐ ਬਾਜੀ ਹਾਰੀ ਉਠਤ ਬੈਠਤ ਹਰ ਗੁਨ ਗਾਵੇ ਗੁਰ ਕਿੰਚਿਤ ਕਿਰਪਾ ਤਹਾਰੀ ਨਾਨਕ ਜਿਨ ਕੋ ਨਦਰ ਭਈ ਹੈ ਤਿੰਨ ਕੀ ਪੈਜ ਸਵਾਰੀ ਸਾਰੰਗ ਮਹੱਲਾ ਚੌਥਾ ਹਰ ਹਾਰੇ ਅਮਰਤ ਨਾਮ ਦੇਹੁ ਪਿਆਰੀ ਜਿਨੇ ਉਪਰ ਗੁਰਮੁਖ ਮਨ ਮਾਨਿਆ ਤਿਨਕੇ ਕਾਜ ਸਵਾਰੇ ਰਹਾਉ ਜੋ ਜਨ ਦੀਨ ਭਏ ਗੁਰ ਆਗੇ ਤਿਨਕੇ ਦੁਖ ਨਿਵਾਰੀ ਆਨ ਦਿਨ ਭਗਤ ਕਰਹਿ ਗੁਰ ਆਗੇ ਗੁਰ ਕੈ ਸ਼ਬਦ ਸਵਾਰੀ ਹਿਰਦੈ ਨਾਮ ਅਮਰਤ ਰਸ ਰਸਨਾ ਰਸ ਗਾਵਹਿ ਰਸ ਵਿਚਾਰੇ ਗੁਰ ਪ੍ਰਸਾਦ ਅਮਰਤ ਰਸ ਚੀਨਿਆ ਹੋਏ ਪਾਵਹਿ ਮੂਖ ਦਵਾਰੇ ਸਤ ਗੁਰ ਪੁਰਖ ਅਚਲ ਅਚਲਹਾ ਮਤ ਜਿਸ ਧਿੜਤਾ ਨਾਮ ਅਧਾਰੀ ਤਿਸ ਆਗੇ ਜੀਉ ਦੇਵੋ ਆਪਣਾ ਹਉ ਸਤ ਗੁਰ ਕੈ ਬਲਿਹਾਰੀ ਮਨ ਮੁਖ ਭ੍ਰਮ ਦੂਜੈ ਭਾਏ ਲਾਗੇ ਅੰਤਰ ਅਗਿਆਨ ਗੁਬਾਰੀ ਸਤਿਗੁਰ ਦਾਤਾ ਨਦਰ ਨਾ ਆਵੇ ਨਾ ਰਵਾਰ ਨਾ ਪਾਰੀ ਸਰਬੇ ਘਟ ਘਟ ਰਵਿਆ ਸੁਆਮੀ ਸਰਬ ਕਲਾ ਕਲ ਤਾਰੀ ਨਾਨਕ ਦਾ ਸੁਨ ਦਾਸ ਕਹਤ ਹੈ ਕਰ ਕਿਰਪਾ ਲੇਹੁ ਉਬਹਾਰੀ ਸਾਰੰਗ ਮਹੱਲਾ 4 ਗੋਬਿੰਦ ਕੀਐ ਸੀ ਕਾਰ ਕਮਾਈ ਜੋ ਕਿਛ ਕਰੇ ਸੋ ਸਤ ਕਰ ਮੰਨੂ ਗੁਰਮੁਖ ਨਾਮ ਰਹੁ ਲਿਵ ਲਾਈ ਰਹਾਉ ਗੋਬਿੰਦ ਪ੍ਰੀਤ ਲੱਗੀ ਆਤ ਮੀਠੀ ਅਵਰ ਵਿਸਾਰ ਸਭ ਜਾਏ ਪਨ ਦਿਨ ਰਹਾਸ ਭਇਆ ਮਨ ਮਾਨਿਆ ਜੋਤੀ ਜੋਤ ਮਲਾਏ ਜਬ ਗੁਣ ਗਾਏ ਤਬ ਹੀ ਮਨ ਤ੍ਰਿਪਤੈ ਸ਼ਾਂਤ ਵਸੈ ਮਨ ਆਏ ਗੁਰ ਕਰਪਾਲ ਭਇ ਤਬ ਪਾਇਆ ਹਰ ਚਰਨੀ ਚਿਤ ਲਾਏ ਮਤ ਪ੍ਰਗਾਸ ਭਈ ਹਰ ਧਿਆਇ ਗਿਆਨ ਤਤ ਲਿਵਲਾਇ ਅੰਤਰ ਜੋਤ ਪ੍ਰਗਟੀ ਮਨ ਮਾਨਿਆ ਹਰ ਸਹਜ ਸਮਾਦ ਲਗਾਇ ਹਿਰਦੈ ਕਪਟ ਨਿਤ ਕਪਟ ਕਮਾਵਹਿ ਮੁਖੋਂ ਹਰ ਹਰ ਸੁਣਾਇ ਅੰਤਰ ਲੋਭ ਮਹਾ ਗੁਬਾਰਾ ਤੋ ਕੂਟੈ ਦੁਖ ਖਾਏ ਜਬ ਸੋ ਪ੍ਰਸੰਨ ਭਏ ਪ੍ਰਭ ਮੇਰੇ ਗੁਰਮਖੇ ਪਰ ਚਾਲਾਏ ਨਾਨਕ ਨਾਮ ਨਿਰੰજન ਪਾਇਆ ਨਾਮ ਜਪਤ ਸੁਖ ਪਾਏ ਸਾਰੰਗ ਮਹੱਲਾ ਚੌਥਾ ਮੇਰਾ ਮਨ RAM ਨਾਮ ਮਨਮਾਨੀ ਮੇਰਾ ਹੀ ਅਰਹਿ ਸਤਗੁਰ ਪ੍ਰੀਤ ਲਗਾਈ ਮਨ ਹਰ ਹਰ ਕਥਾ ਸੁਖਾਨੀ ਰਹਾਉ ਦੀਨ ਦਇਆਲ ਹੋ ਉਹ ਜਨ ਉਪਰ ਜਨ ਦੇਵ ਉਹ ਅਕਥ ਕਹਾਣੀ ਸੰਤ ਜਨਾਂ ਮਿਲ ਹਰ ਰਸ ਪਾਇਆ ਹਰ ਮਨ ਤਨ ਮੀਠ ਲਗਾਨੀ ਹਰ ਕੈ ਰੰਗ ਰਤੇ ਬੈਰਾਗੀ ਜਿਨ ਗੁਰਮਤਿ ਨਾਮ ਪਛਾਨੀ ਪੁਰਖੈ ਪੁਰਖ ਮਿਲਿਆ ਸੁਖ ਪਾਇਆ ਸਭ ਚੂਕੀ ਆਵਣ ਜਾਨੀ ਨੈਣੀ ਬਿਰਹੋ ਦੇਖਾਂ ਪ੍ਰਭ ਸੁਆਮੀ ਰਸਨਾ ਨਾਮ ਵਖਾਨੀ ਸ੍ਰਵਣੀ ਕੀਰਤਨ ਸੁਨੋ ਦਿਨ ਰਾਤੀ ਹਿਰਦੈ ਹਰ ਹਰ ਭਾਨੀ ਪੰਜ ਜਨਾ ਗੁਰ ਵਸ ਗਤਿਆਣੀ ਤਉ ਓਨ ਮਨ ਨਾਮ ਲਗਾਨੀ ਜਨ ਨਾਨਕ ਹਰਿ ਕਿਰਪਾ ਤਹਾਰੀ ਹਰਿ ਰਾਮੈ ਨਾਮ ਸਮਾਨੀ